ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਅੱਜ ਮੈਂ ਪਹੁੰਚਿਆ ਅਬੋਹਰ ਦੀ ਬੁੱਕਲ ਦੇ ਵਿੱਚ ਵਸਦਾ ਪਿੰਡ ਹਰੀਪੁਰਾ, ਜਿਸ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਪਾਤਸ਼ਾਹ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ 10ਵੇਂ ਪਾਤਸ਼ਾਹ, ਉਹਨਾਂ ਦੀ ਚਰਨ ਛੋਹ ਪ੍ਰਾਪਤ ਆ ਇਸ ਧਰਤੀ ਨੂੰ। ਸੋ ਇਸ ਪਿੰਡ ਦਾ ਇਤਿਹਾਸ ਆ ਜਿਹੜਾ, ਉਹ ਵੀ ਤੁਹਾਨੂੰ ਨਾਲ ਨਾਲ ਸਾਂਝਾ ਕਰਾਵਾਂਗੇ। ਇਸ ਪਿੰਡ ਦੇ ਵਿੱਚ ਇੱਕ ਕਹਿੰਦੇ ਦੈਂਤ ਰਹਿੰਦਾ ਸੀ, ਜੋ ਕਿ ਪਿੰਡ ਨੂੰ ਉਜਾੜ ਦਿੰਦਾ ਸੀ, ਵਸਣ ਨਹੀਂ ਸੀ ਦਿੰਦਾ। ਤਾਂ ਗੁਰੂ ਨਾਨਕ ਦੇਵ ਜੀ ਇਸ ਪਿੰਡ ਪਹੁੰਚੇ ਤਾਂ ਉਹਨਾਂ ਨੇ ਡੇਰਾ ਲਾਇਆ। ਤਾਂ ਸੰਗਤ ਉਹਨਾਂ ਦੇ ਕੋਲ ਪਹੁੰਚੀ। ਉਹਨਾਂ ਨੂੰ ਪਤਾ ਲੱਗਿਆ ਸੰਗਤਾਂ ਨੂੰ ਕਿ ਇੱਥੇ ਕੋਈ ਸਾਧੂ ਸੰਤ ਪਹੁੰਚੇ ਹੋਏ ਨੇ। ਸੋ ਸੰਗਤ ਪਹੁੰਚੀ ਤਾਂ ਉਹਨਾਂ ਨੇ ਪੁੱਛਿਆ ਵੀ ਭਾਈ, ਕੋਈ ਦੁੱਖ ਤਕਲੀਫ ਹੈ ਤਾਂ ਸਾਨੂੰ ਦੱਸੋ। ਤਾਂ ਪਿੰਡ ਵਾਲਿਆਂ ਨੇ, ਨਗਰ ਨਿਵਾਸੀਆਂ ਨੇ ਦੱਸਿਆ ਕਿ ਇੱਥੇ ਜੀ ਇੱਕ ਦੈਂਤ ਆਉਂਦਾ ਤੇ ਜਿਹੜਾ ਕਿ ਸਾਡੇ ਘਰ ਉਜਾੜ ਦਿੰਦਾ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਦੈਂਤ ਦਾ ਉਧਾਰ ਕੀਤਾ। ਸੋ ਇਸ ਪਿੰਡ ਦੇ ਵਿੱਚ ਸੰਤ ਬਾਬਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਵਾਲੇ, ਦਿੱਲੀ ਵਾਲਿਆਂ ਦੇ ਨਾਮ ਨਾਲ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਵੀ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇਹ ਕਾਰ ਸੇਵਾ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਚੱਲਦੀ ਆ। ਸੋ ਇੱਥੇ ਗੱਦੀ ਨਸ਼ੀਨ ਸੀ ਬਾਬਾ ਸੁੱਚਾ ਸਿੰਘ ਜੀ ਢਿੱਲੋਂ। ਵੈਸੇ ਉਹ ਅੱਜ ਕੱਲ੍ਹ ਕਾਲ ਚਲਾਣਾ ਕਰ ਗਏ ਨੇ, ਪਰ ਕਾਰ ਸੇਵਾ ਉਸੇ ਤਰ੍ਹਾਂ ਚੱਲ ਰਹੀ ਹੈ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਦੈਂਤ ਦਾ ਉਧਾਰ ਕੀਤਾ ਤੇ ਉੱਜੜਦਾ ਹੋਇਆ ਨਗਰ ਜਿਹੜਾ ਸੀ, ਉਹ ਦੁਬਾਰਾ ਫੇਰ ਵਸਾਇਆ। ਤੇ ਇੱਕ ਇੱਥੇ ਦਰਬਾਰ ਸਾਹਿਬ ਬਣਿਆ ਜੀ 1947 ਦਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਬਹੁਤ ਪੁਰਾਣਾ ਦਰਬਾਰ ਸਾਹਿਬ ਆ 1947 ਮੌਕੇ ਦਾ। ਸੋ ਉਸ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਆਹ ਤੁਸੀਂ ਦਰਸ਼ਨ ਕਰੋ ਤੇ ਵੀਡੀਓ ਚੱਲਦੀ ਚੱਲਦੀ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰ ਦਿਓ ਜੇ ਵਧੀਆ ਲੱਗੇ ਤਾਂ। ਸੋ ਆਹ ਇਮਾਰਤ ਆ ਜੀ 1947 ਦੀ, ਤੁਹਾਨੂੰ ਮੈਂ ਲਿਖਿਆ ਦਿਖਾਉਣਾ, 1947, ਗੁਰਦੁਆਰਾ ਚਰਨ ਪਾਕ ਸਾਹਿਬ ਪਾਤਸ਼ਾਹੀ ਪਹਿਲੀ, ਹਰੀਪੁਰਾ ਬੜ ਤੀਰਥ ਸਾਹਿਬ। ਸੋ ਇਹ ਸੀ 1947 ਮੌਕੇ ਦੀ ਇਮਾਰਤ। ਸੋ ਬੇਨਤੀ ਹੈ ਕਿ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਦੱਸਿਓ ਤੁਹਾਨੂੰ ਇਹ ਇਤਿਹਾਸਕ ਗੁਰਦੁਆਰਾ ਕਿੱਦਾਂ ਲੱਗਿਆ। ਤੇ ਜੇ ਕੋਈ ਕਮੀ ਰਹਿ ਗਈ ਹੋਵੇ ਤਾਂ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰਨਾ, ਕਿਉਂਕਿ ਜਿੰਨਾ ਕੁ ਇਤਿਹਾਸ ਮੈਨੂੰ ਪਤਾ ਸੀ ਇਸ ਬਾਰੇ ਤੇ ਓਨਾ ਕੁ ਮੈਂ ਤੁਹਾਨੂੰ ਜਾਣਕਾਰੀ ਦੇ ਚੁੱਕਿਆ, ਓਨਾ ਕੁ ਦੱਸ ਚੁੱਕਿਆ ਤੁਹਾਨੂੰ। ਤੇ ਹਾਂ, ਇੱਕ ਇੱਥੇ ਸੱਚ ਹੋਰ ਕਹਿੰਦੇ ਕਿ ਇੱਥੇ ਮੱਸਿਆ ਬਹੁਤ ਭਾਰੀ ਲੱਗਦੀ ਆ, ਹਰ ਮਹੀਨੇ ਮੱਸਿਆ ਬਹੁਤ ਹੀ ਭਾਰੀ ਲੱਗਦੀ ਆ ਇਸ ਪਿੰਡ ਦੇ ਵਿੱਚ।
ਸੋ ਮੱਸਿਆਂ ਤੇ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਨੇ ਤੇ ਆਪਣੀਆਂ ਸੁੱਖਣਾ ਪੂਰੀਆਂ ਕਰਦੀਆਂ ਨੇ। ਸੋ ਫੇਰ ਜਲਦੀ ਕੋਈ ਅਗਲੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਸੋ ਦਿਓ ਆਗਿਆ, ਧੰਨਵਾਦ।